ਇਹ ਉਹ ਗੱਡੀ ਹੈ ਜਿਹੜੀ ਕਿ ਦਿੱਲੀ ਕੂਚ ਦੌਰਾਨ ਕਿਸਾਨਾਂ ਦੀ ਨੁਕਸਾਨੀ ਗਈ। ਇਹ ਹਰਿਆਣਾ ਪ੍ਰਸ਼ਾਸਨ ਦੀ ਜੋ ਕੀਤੀ ਗਈ ਕਾਰਵਾਈ ਹੈ, ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਉਸ ਦੇ ਸਬੂਤ ਨੇ ਕਿ ਕਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਇਆ ਗਿਆ। ਕਿਸਾਨਾਂ ਦੇ ਪੁੱਤ ਜੋ ਟਰੈਕਟਰ ਜਿਨ੍ਹਾਂ ਦੇ ਰਾਹੀਂ ਇਹਨਾਂ ਨੇ ਦਿੱਲੀ ਕੂਚ ਕਰਨੀ ਸੀ, ਤੁਸੀਂ ਵੇਖ ਸਕਦੇ ਹੋ ਕਿ ਇਹ ਵੀ ਟਰੈਕਟਰ ਨੁਕਸਾਨਿਆ ਗਿਆ ਹੋਇਆ। Punjab ਹਰਿਆਣਾ ਦੀ ਸਰਹੱਦ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਉਸ ਦੀ ਹਕੀਕਤ, ਉਸ ਦੀਆਂ ਤਸਵੀਰਾਂ ਵਿਖਾਵਾਂਗੇ। ਉੱਥੇ ਇਸ ਬਾਰਡਰ ਤੇ ਮੌਜੂਦਾ ਹਾਲਾਤ ਵੀ ਤੁਹਾਨੂੰ ਵਿਖਾਵਾਂਗੇ। ABP Sanjha ਦੇ ਰਾਹੀਂ ਜੁੜੇ ਰਹੋ। ਤੁਹਾਨੂੰ ਵਿਖਾ ਰਹੇ ਹਾਂ ਕਿ ਖਨੌਰੀ ਬਾਰਡਰ ਹੈ ਇਹ। ਖਨੌਰੀ ਬਾਰਡਰ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਲਗਾਤਾਰ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਦੂਜੇ ਪਾਸੇ ਜੋ ਤਸਵੀਰਾਂ ਨੇ ਉਹ ਹਰਿਆਣੇ ਦੀਆਂ ਨੇ। ਹਰਿਆਣੇ ਵਾਲੇ ਪਾਸੇ ਤੇ ਬੈਰੀਗੇਟਿੰਗ ਬਕਾਇਦਾ ਕੀਤੀ ਹੋਈ ਹੈ। ਵੇਖ ਸਕਦੇ ਹੋ ਕਿ ਇਹ ਜੋ ਕੰਡਿਆਲੀ ਤਾਰ ਹੈ, ਇਸ ਨੂੰ ਇੱਕ ਬਾਰਡਰ ਦੀ ਤਰ੍ਹਾਂ ਇਸ ਸਮੇਂ ਮੰਨਿਆ ਜਾ ਰਿਹਾ ਹੈ। ਇਸ ਕੰਡਿਆਲੀ ਤਾਰ ਤੋਂ ਉਸ ਪਾਰ ਜੋ Punjab ਦੇ ਕਿਸਾਨਾਂ ਨੂੰ ਜਾਣਾ ਜਾਂ ਉਹ ਨਹੀਂ ਜਾਂਦੇ, ਜਾਂ ਇਹ ਇੱਕ ਬਾਰਡਰ ਬਣਾ ਦਿੱਤਾ ਗਿਆ। ਇਸ ਤੋਂ ਅੱਗੇ ਤੁਸੀਂ ਵੇਖ ਸਕਦੇ ਹੋ ਕਿ ਹਰਿਆਣਾ ਦੇ ਵੱਲ ਬਕਾਇਦਾ ਬੈਰੀਗੇਟਿੰਗ ਕੀਤੀ ਹੋਈ ਹੈ। ਹਰਿਆਣਾ ਪ੍ਰਸ਼ਾਸਨ ਮੁਸਤੈਦ ਹੈ। ਮੁਸਤੈਦੀ ਇਸ ਲਈ ਹੈ ਕਿ ਉਹ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੇ। ਸੋ ਇੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਉੱਥੇ ਤੁਹਾਨੂੰ ਦੱਸਾਂਗੇ ਕਿ ਇਸ ਬਾਰਡਰ ਦੇ ਉੱਪਰ ਜੋ 13 ਫਰਵਰੀ ਨੂੰ ਇਸ ਬਾਰਡਰ ਦੇ ਰਾਹੀਂ ਵੀ Punjab ਦੇ ਕਿਸਾਨਾਂ ਨੇ 13 ਫਰਵਰੀ ਤੇ 21 ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਹ ਉਹ ਸਾਰੇ ਖੇਤ ਨੇ ਜਿਨ੍ਹਾਂ ਦੇ ਵਿੱਚ 13 ਫਰਵਰੀ ਤੇ 21 ਫਰਵਰੀ ਨੂੰ ਕਿਸਾਨਾਂ ਤੇ ਹਰਿਆਣਾ ਪੁਲਿਸ ਵਿਚਕਾਰ ਝੜਪ ਹੋਈ ਸੀ। ਉੱਥੇ ਤੁਹਾਨੂੰ ਵਿਖਾਉਂਦੇ ਹਾਂ ਕਿ ਉਸ ਕੂਚ ਦੇ ਦੌਰਾਨ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਉਸ ਦੇ ਸਬੂਤ ਵੀ ਨੇ ਜੋ ਮੂੰਹ ਬੋਲਦੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਉਹ ਗੱਡੀ ਹੈ ਜਿਹੜੀ ਕਿ ਦਿੱਲੀ ਕੂਚ ਦੌਰਾਨ ਕਿਸਾਨਾਂ ਦੀ ਨੁਕਸਾਨੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਹਾਲਤ ਕਿੰਨੀ ਖਰਾਬ ਹੋ ਚੁੱਕੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਹਰਿਆਣਾ ਪ੍ਰਸ਼ਾਸਨ ਦੀ ਜੋ ਕੀਤੀ ਗਈ ਕਾਰਵਾਈ ਹੈ, ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਉਸ ਦੇ ਸਬੂਤ ਨੇ ਕਿ ਕਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਇਆ ਗਿਆ। ਕਿਸਾਨਾਂ ਨੂੰ ਤਾਂ ਜ਼ਖਮੀ ਕੀਤਾ ਹੀ ਗਿਆ, ਲੇਕਿਨ ਉਹਨਾਂ ਦੇ ਵਾਹਨ ਵੀ ਬੁਰੀ ਤਰ੍ਹਾਂ ਨੁਕਸਾਨੇ ਗਏ। ਇਹ ਵੀ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਖੜੀ ਹੈ, ਇਸ ਦਾ ਵੀ ਪੂਰਾ ਨੁਕਸਾਨ ਕੀਤਾ ਗਿਆ, ਸ਼ੀਸ਼ੇ ਤੋੜੇ ਗਏ ਨੇ। ਮੂੰਹ ਬੋਲਦੀਆਂ ਤਸਵੀਰਾਂ ਨੇ ਕਿਸਾਨਾਂ ਦੇ ਪੁੱਤ ਜੋ ਟਰੈਕਟਰ ਜਿਨ੍ਹਾਂ ਦੇ ਰਾਹੀਂ ਇਹਨਾਂ ਨੇ ਦਿੱਲੀ ਕੂਚ ਕਰਨੀ ਸੀ, ਤੁਸੀਂ ਵੇਖ ਸਕਦੇ ਹੋ ਕਿ ਇਹ ਵੀ ਟਰੈਕਟਰ ਨੁਕਸਾਨਿਆ ਗਿਆ ਹੋਇਆ। ਲਾਈਟਸ ਤੋੜ ਦਿੱਤੀਆਂ ਗਈਆਂ ਨੇ। ਹੋਰ ਵੀ ਇਸ ਟਰੈਕਟਰ ਦਾ ਕਾਫੀ ਨੁਕਸਾਨ ਹੋਇਆ ਹੋਇਆ ਹੈ, ਪਰ ਕਿਸਾਨਾਂ ਨੇ ਇਸ ਟਰੈਕਟਰ ਨੂੰ, ਗੱਡੀਆਂ ਨੂੰ ਬਾਰਡਰ ਦੇ ਉੱਪਰ ਹੀ ਖੜਾ ਕੀਤਾ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਨੇ ਦੇਸ਼ ਦੇ ਕਿਸਾਨਾਂ ਦੇ ਉੱਪਰ, ਆਪਣੇ ਨਾਗਰਿਕਾਂ ਦੇ ਉੱਪਰ ਜਿਸ ਤਰ੍ਹਾਂ ਜ਼ੁਲਮ ਢਾਇਆ, ਇਹ ਉਸ ਤਸ਼ੱਦਦ ਦੀਆਂ ਤਸਵੀਰਾਂ ਨੇ ਤੇ ਇਹ ਤਸਵੀਰਾਂ ਉਹ ਪੂਰੀ ਦੁਨੀਆ ਨੂੰ ਵਿਖਾਣੀਆਂ ਚਾਹੁੰਦੇ ਨੇ। ਦੇਖ ਸਕਦੇ ਹੋ ਕਿ ਕਿਸਾਨਾਂ ਦੇ ਟਰੈਕਟਰ ਮੌਜੂਦ ਨੇ, ਉਹ ਸਾਰੇ ਟਰੈਕਟਰ, ਉਹ ਸਾਰੀਆਂ ਗੱਡੀਆਂ ਨੇ ਜੋ ਉਹ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਨੇ, ਜੋ ਕਿ ਦਿੱਲੀ ਕੂਚ ਦੇ ਦੌਰਾਨ ਨੁਕਸਾਨੀਆਂ ਗਈਆਂ ਸੀ। ਸੋ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਵੇਖ ਸਕਦੇ ਹੋ ਕਿ ਮੌਸਮ ਦੇ ਵਿੱਚ ਤਬਦੀਲੀ ਆ ਚੁੱਕੀ ਹੈ, ਕੜਾਕੇ ਦੀ ਧੁੱਪ ਪੈ ਰਹੀ ਹੈ।
ਰੋਡ ਹੈ ਜੋ ਉਹ ਤਪ ਰਹੇ ਹੈ, ਪਰ ਕਿਸਾਨ ਉਹਨਾਂ ਦੇ ਹੌਸਲੇ ਲਗਾਤਾਰ ਬੁਲੰਦ ਨੇ। ਬਹੁਤ ਸਾਰੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਕੁਦਰਤ ਦਾ ਜਾਂ ਮੌਸਮੀ ਬੇਸ਼ੱਕ ਜੋ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਇਹ ਦਿੱਕਤਾਂ ਉਨੀਆਂ ਵੱਡੀਆਂ ਨਹੀਂ ਹਨ। ਉਹ ਇਹਨਾਂ ਦਿੱਕਤਾਂ ਨੂੰ ਕੁਝ ਵੀ ਨਹੀਂ ਮੰਨਦੇ। ਉਹ ਆਪਣੀਆਂ ਮੰਗਾਂ ਮਨਵਾਉਣ ਆਏ ਹੋਏ ਨੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਜਾਣਗੇ। ਖਨੌਰੀ ਬਾਰਡਰ ਤੋਂ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.